ਹਾਂਜੀ ਬਾਬਾ ਜੀ।
ਜੈ ਵਾਲਮੀਕੀ ਜੀ, ਸਾਰੀਆਂ ਹੀ ਵਾਲਮੀਕੀ ਨਾਮ ਸੰਗਤਾਂ ਨੂੰ, ਨਾਮ ਲੇਵਾ ਸੰਗਤਾਂ ਨੂੰ। ਗੁਰੂ ਪਿਆਰਿਓ, ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦੀ ਚਰਨ ਛੋਹ ਪਾਕ ਪਵਿੱਤਰ ਧਰਤੀ ਦੇ ਉੱਤੇ ਪਿੰਡ ਨੂਰੋਵਾਲ ਦੇ ਵਿੱਚ, ਜਿਸ ਨਗਰ ਦਾ ਨਾਮ ਜਿਹੜਾ ਹੈ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਪਾਵਨ ਗ੍ਰੰਥ ਸ਼੍ਰੀ ਗਿਆਨ ਪ੍ਰਕਾਸ਼ ਦੇ ਵਿੱਚ ਵੀ ਜ਼ਿਕਰ ਹੈ ਇਸ ਨਗਰ ਦਾ। ਤੋ ਇੱਥੇ ਮਹਾਰਾਜ ਜੀ ਨੇ, ਇਹ ਧੂਣਾ ਸਾਹਿਬ ਹੈ ਜੀ। ਇੱਥੇ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਨੇ 41 ਦਿਨ ਦੀ ਸਮਾਧੀ ਲਾਈ। ਇਹ ਜਿਹੜਾ ਐਡਾ ਵੱਡਾ ਦਰਖਤ ਆ, ਇਹਨੇ ਝੁਕ ਕੇ ਨਮਸਕਾਰ ਕੀਤਾ ਸਤਿਗੁਰੂ ਦੇਵ ਜੀ ਨੂੰ। ਔਰ ਏਡੀ ਵੱਡੀ ਮਹਾਨ ਹਸਤੀ ਨੇ ਇਸ ਨਗਰ ਦੇ ਵਿੱਚ ਆਪਣਾ ਸਮਾਂ ਬਿਤਾਇਆ ਹੋਵੇ, 41 ਦਿਨ ਦੀ ਯੋਗ ਸਮਾਧੀ ਲਾਈ ਹੋਵੇ। ਤੇ ਇਸ ਸਥਾਨ ਦੀ ਤੁਸੀਂ ਹਾਲਤ ਦੇਖੀ ਹੈ, ਦੇਖ ਰਹੇ ਹੋ, ਸਾਰਾ ਘੁੰਮ ਕੇ ਤੁਹਾਨੂੰ ਦਿਖਾਵਾਂਗੇ ਕਿੰਨੀ ਤਰਸਯੋਗ ਹਾਲਤ ਹੈ। ਤੇ ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਨਾਮ ਦੇ ਅਸੀਂ ਜੈਕਾਰੇ ਬੜੇ ਲਾਉਂਦੇ ਹਾਂ, ਬੜੀਆਂ ਬੜੀਆਂ ਉੱਚੀਆਂ ਡੀਂਗਾਂ ਮਾਰਦੇ ਹਾਂ। ਤੇ ਇਹ ਸਮਾਜ ਨੇ, ਇਹ ਸਰਮਾਇਆ ਜਿਹੜਾ ਸਾਡਾ ਹੈਗਾ, ਇਹ ਸਮਾਜ ਦੇ ਹੱਥਾਂ ਵਿੱਚ ਹੈ ਔਰ ਸਮਾਜ ਨੇ ਸਾਂਭਣਾ ਕਦੋਂ ਹੈ? ਗੁਰੂ ਗਿਆਨਨਾਥ ਮਹਾਰਾਜ ਨੇ ਜਗ੍ਹਾ ਜਗ੍ਹਾ ਬਖਸ਼ਿਸ਼ ਕੀਤੀ ਹੈ ਤੇ ਉਹ ਬਖਸ਼ਿਸ਼ਾਂ ਦੇ ਪਾਤਰ ਅਸੀਂ ਕਦੋਂ ਬਣਨਾ ਹੈ? ਇੱਥੋਂ ਨਾਲ ਹੀ ਦੂਲੋਵਾਲ ਹੈਗਾ ਡੇਰਾ ਧੰਨ ਗੁਰੂ ਗਿਆਨਨਾਥ ਮਹਾਰਾਜ ਦਾ, ਜਿੱਥੇ ਉਹਨਾਂ ਨੇ ਬਿਆਸ ਦਰਿਆ ਰੋਕਿਆ ਸੀ। ਉੱਥੇ ਦੇਖੋ ਕਿੰਨਾ ਸੰਗਤਾਂ ਦਾ ਉਤਸ਼ਾਹ ਹੈਗਾ, ਉਪਰਾਲਾ ਹੈਗਾ। ਦੂਲੋਵਾਲ ਤੋਂ ਅੱਧਾ ਕਿਲੋਮੀਟਰ ਤੇ ਇਹ ਪਿੰਡ ਆ, ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਧੂਣਾ ਵੀ ਚੇਤਨ ਕੀਤਾ। 41 ਦਿਨ ਇੱਥੇ ਮਹਾਰਾਜ ਜੀ ਨੇ ਇਹ ਯੋਗ ਸਮਾਧੀ ਲਾਈ। ਤੋ ਇਹਦੀ ਹਾਲਤ ਤੁਹਾਡੇ ਸਾਹਮਣੇ ਹੈ। ਗੁਰੂ ਪਿਆਰਿਓ, ਇਹ ਜਿੰਨੀ ਉੱਚੀ ਉੱਚੀ ਆਪਾਂ ਗੁਰੂ ਗਿਆਨਨਾਥ ਮਹਾਰਾਜ ਦੇ ਜੈਕਾਰੇ ਲਾਉਂਦੇ ਆ, ਜਿੰਨੀ ਉੱਚੀ ਉੱਚੀ ਬਾਹਾਂ ਖੜ੍ਹੀਆਂ ਕਰਕੇ ਅਸੀਂ ਗੁਰੂ ਗਿਆਨਨਾਥ ਮਹਾਰਾਜ ਦੀ ਗੱਲ ਕਰਦੇ ਆ, ਜਿੰਨਾ ਇੱਧਰ ਨੂੰ ਅਸੀਂ ਜ਼ੋਰ ਲਾਉਂਦੇ ਨਾ, ਜੇ ਕਿਤੇ ਅਸੀਂ ਗੁਰੂ ਗਿਆਨਨਾਥ ਮਹਾਰਾਜ ਦੀਆਂ ਬਖਸ਼ਿਸ਼ਾਂ ਨੂੰ ਸਾਂਭ ਲਈਏ ਤਾਂ ਸ਼ਾਇਦ ਇਹ ਧਰਤੀ ਸਵਰਗ ਬਣ ਜਾਵੇ, ਕਿਉਂਕਿ ਧਰਤੀ ਦੇ ਹਰ ਕੋਨੇ ਤੇ ਉਹਨਾਂ ਨੇ ਆਪਣੀ ਬਖਸ਼ਿਸ਼ ਕੀਤੀ ਹੈਗੀ ਆ। ਧਰਤੀ ਦੇ ਹਰ ਨੁੱਕਰ ਨੁੱਕਰ ਦੇ ਉੱਤੋਂ ਨੇ ਮਹਾਰਾਜ ਜੀ ਨੇ ਸ਼ਬਦ ਦੀ ਖੁਸ਼ਬੂ ਛੱਡੀ ਆ ਔਰ ਅਸੀਂ ਹਜੇ ਤੱਕ ਮਹਾਰਾਜ ਜੀ ਦੇ ਬਚਨਾਂ ਦੀ ਖੁਸ਼ਬੂ ਨੂੰ ਪ੍ਰਾਪਤ ਕਰਨ ਦੇ ਪਾਤਰ ਨਹੀਂ ਬਣ ਸਕੇ। ਔਰ ਅਜੇ ਤੱਕ ਇਸ ਨਗਰ ਦੇ ਵਿੱਚ ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਨਾਮ ਦੇ, ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਡੇਰੇ ਤੇ ਕੋਈ ਪੁਖਤਾ ਪ੍ਰਬੰਧ ਨਹੀਂ ਹੋਏ, ਕਿਸੇ ਨੇ ਵੀ ਵਿਚਾਰ ਹੀ ਨਹੀਂ ਕੀਤੀ। ਔਰ ਜਦੋਂ ਕਿਤੇ ਗੱਲਬਾਤ ਹੁੰਦੀ ਹੈ ਤੇ ਉਦੋਂ ਅਸੀਂ ਬੜੀਆਂ ਉੱਚੀਆਂ ਉੱਚੀਆਂ ਡੀਂਗਾਂ ਮਾਰਦੇ ਹਾਂ। ਤੇ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਧਰਤੀ ਵੱਲ ਸਾਡਾ ਹਜੇ ਤੱਕ ਧਿਆਨ ਹੀ ਨਹੀਂ ਹੈ। ਗੁਰੂ ਪਿਆਰਿਓ, ਇਹ ਕਦੋਂ ਸਾਡੇ ਸਮਾਜ ਦੀਆਂ ਅੱਖਾਂ ਖੁੱਲ੍ਹਣੀਆਂ ਹੈਗੀਆਂ? ਕਦੋਂ ਅਸੀਂ ਗੁਰੂ ਮਹਾਰਾਜ ਜੀ ਦੇ ਇਹ ਬਖਸ਼ਿਸ਼ ਕੀਤੇ ਹੋਏ ਸਥਾਨਾਂ ਨੂੰ ਇਹ ਪੂਜਣ ਯੋਗ ਕਰਨਾ, ਕਦੋਂ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਕਦੋਂ ਪੂਜਣ ਯੋਗ ਇਹਨਾਂ ਨੂੰ ਅਸੀਂ ਬਣਾਉਣਾ, ਕਦੋਂ ਪਾਤਰ ਬਣਨਾ?
ਸਾਂਭ ਸੰਭਾਲ ਕਰਨੀ।
ਜਿੰਨਾ ਚਿਰ ਮਹਾਰਾਜ ਜੀ ਦੇ ਅਸੀਂ ਬਖਸ਼ਿਸ਼ ਨੂੰ ਪ੍ਰਾਪਤ ਕਰਨ ਦੇ ਪਾਤਰ ਹੀ ਨਹੀਂ ਬਣਾਂਗੇ, ਤੇ ਸਾਡੇ ਨਗਰ ਦੇ ਉੱਤੇ, ਸਾਡੇ ਸਮਾਜ ਦੇ ਉੱਤੇ, ਸਾਡੇ ਉੱਤੇ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਕਿਵੇਂ ਹੋਣਗੀਆਂ? ਤੇ ਗੁਰੂ ਪਿਆਰੋ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਸਾਰੀ ਹਾਲਤ ਦਿਖਾਓ। ਇੱਥੇ ਆ ਪਸ਼ੂ ਚਰਨ ਡਏ ਆ, ਦਿਖਾਓ ਜੀ ਜਰਾ ਬਾਬਾ ਜੀ, ਉਹ ਪਸ਼ੂ ਚਰਦੇ ਦੇਖੋ।
ਅਤੇ ਇੱਕ ਵਾਰ ਫੇਰ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਡੀ ਵਿੱਚ ਸੁੱਕਾ ਝੋਨਾ ਲੈ ਕੇ ਆਉਣਗੇ ਅਤੇ ਸਮੇਂ ਸਿਰ ਆਪਣਾ ਝੋਨਾ ਵੇਚ ਕੇ ਆਪਣੇ ਘਰ ਨੂੰ ਜਾਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆਹ ਦੇਖ ਲਓ ਜੀ, ਆਹ ਬਿਲਡਿੰਗ ਦੇ ਉੱਤੇ ਬੋਰਡ ਲੱਗਾ ਇੰਟਰਨੈਸ਼ਨਲ ਵਾਲਮੀਕੀ ਸਭਾ ਦਾ। ਇਹ ਦੇਖ ਰੱਖਿਆ ਹੇਠ ਆ ਸਾਰਾ ਕੁਛ। ਇੰਟਰਨੈਸ਼ਨਲ ਵਾਲਮੀਕੀ ਸਭਾ ਜਿਹੜੀ ਆ, ਉਹਦੀ ਦੇਖ ਰੇਖ ਹੇਠ ਇਹ ਸਾਰਾ ਡੇਰਾ ਚੱਲਦਾ। ਤੋ ਅਸੀਂ ਅੰਦਰ ਜਾ ਕੇ ਵੀ ਦੇਖਿਆ, ਤੁਹਾਨੂੰ ਦਿਖਾਉਂਦੇ ਆ ਅੰਦਰ। ਮੈਂ ਕਹਿ ਨਹੀਂ ਸਕਦਾ ਕੁਛ, ਤੁਸੀਂ ਖੁਦ ਦੇਖ ਲਓ ਜੀ।
ਕੀਤੀ ਜਾਂਦੀ ਹੈ ਕਿ ਆਉਣ ਵਾਲੇ ਝੋਨੇ ਦੇ ਸੀਜ਼ਨ ਤੇ ਮੰਡੀਆਂ ਵਿੱਚ 17% ਨਮੀ ਵਾਲਾ ਸੁੱਕਾ ਝੋਨਾ ਲਿਆਂਦਾ ਜਾਵੇ, ਤਾਂ ਜੋ ਜ਼ਿਮੀਂਦਾਰ ਭਰਾਵਾਂ ਨੂੰ ਮੰਡੀ ਵਿੱਚ ਝੋਨਾ ਵੇਚਣ ਵਿੱਚ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਮੰਡੀ ਵਿੱਚ ਵੱਧ ਨਮੀ ਵਾਲਾ ਝੋਨਾ।
ਤਾਂ ਉਸ ਝੋਨੇ ਨੂੰ ਸਰਕਾਰ ਅਤੇ ਸ਼ੈਲਰ ਮਾਲਕਾਂ ਵੱਲੋਂ ਨਹੀਂ ਖਰੀਦਿਆ ਜਾਵੇਗਾ ਅਤੇ ਨਾ ਹੀ ਕਿਸੇ ਵੀ ਆੜ੍ਹਤੀ ਵੱਲੋਂ ਮੰਡੀ ਵਿੱਚ ਉਤਾਰਿਆ ਜਾਵੇਗਾ। ਅਤੇ ਕੰਬਾਈਨਾਂ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਤਰੇਲ ਲੱਥੀ ਤੋਂ ਹੀ ਝੋਨੇ ਦੀ ਕਟਾਈ ਸ਼ੁਰੂ ਕਰਨ। ਅਤੇ ਇੱਕ ਵਾਰ ਫੇਰ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਡੀ ਵਿੱਚ ਸੁੱਕਾ ਝੋਨਾ ਲੈ ਕੇ ਆਉਣ ਤੇ।